ਅੱਜ ਤੋਂ ਇੱਕ ਗੱਲ ਪੱਲੇ ਬੰਨ੍ਹ ਲਿਓ ਭੈਣੋ, ਬਜ਼ੁਰਗੋ, ਪਲੀਜ਼। ਜਿਸ ਕਿਸੇ ਵੀ ਰੂਪ ਚ ਰੱਬ ਨੂੰ ਮੰਨਦੇ ਹੋ, ਚਾਹੇ ਵਾਹਿਗੁਰੂ ਨੂੰ ਮੰਨਦੇ ਹੋ, ਚਾਹੇ ਰਾਮ ਨੂੰ ਮੰਨਦੇ ਹੋ, ਚਾਹੇ ਅੱਲਾ ਨੂੰ ਮੰਨਦੇ ਹੋ, ਚਾਹੇ ਗੋਡ ਨੂੰ ਮੰਨਦੇ, ਕਿਸੇ ਵੀ ਰੂਪ ਚ, ਰਾਤ ਨੂੰ ਸਿਰਫ ਮੈਂ ਤੁਹਾਡੇ ਕੋਲੋਂ, ਚੌਵੀ ਘੰਟੇ ਹੁੰਦੇ ਆ ਨਾ, ਚੌਵੀ ਘੰਟੇ। ਲੈ ਹੁਣ ਸੁਣਿਓ, ਤੁਹਾਡਾ ਵਿਤਕਰਾ ਕੱਢ ਦੇਣਾ। ਅੱਜ ਤੁਹਾਡੇ ਦਿਮਾਗ ਦਾ ਸਭ ਤੋਂ ਵੱਡਾ ਵਹਿਮ ਕੱਢ ਕੇ ਜਾਣਾ। ਚੌਵੀ ਘੰਟੇ, ਚੌਵੀ ਘੰਟਿਆਂ ਦੇ ਵਿੱਚ ਅੱਠ ਘੰਟੇ ਤੁਸੀਂ ਨੀਂਦ ਕੱਢ ਲਓ ਆਪਣੀ। ਕਿੰਨੇ ਘੰਟੇ ਬਚ ਗਏ? ਕਿੰਨੇ ਬਚ ਗਏ? ਸੋਲਾਂ ਘੰਟੇ। ਸੋਲਾਂ ਘੰਟਿਆਂ ਦੇ ਵਿੱਚ ਛੇ ਘੰਟੇ ਤੁਸੀਂ ਆਪਣਾ ਕੰਮਕਾਰ ਕੱਢ ਲਓ, ਆਣਾ ਜਾਣਾ ਕਿੱਥੇ। ਕਿੰਨੇ ਘੰਟੇ ਬਚ ਗਏ? ਦਸ ਘੰਟੇ। ਦਸ ਘੰਟਿਆਂ ਦੇ ਵਿੱਚ ਤੁਸੀਂ ਦੋ ਘੰਟੇ ਰੋਟੀ ਪਾਣੀ ਖਾਣ ਤੇ ਬਣਾਉਣ ਤੇ ਕੱਢ ਲਓ, ਅੱਠ ਘੰਟੇ ਬਚ ਗਏ। ਅੱਠ ਘੰਟੇ ਦੇ ਵਿੱਚ ਤੁਸੀਂ ਕਿੱਥੇ ਜਾਣਾ, ਅੰਦਰ ਬਾਹਰ ਜਾਣਾ ਹੁੰਦਾ ਹੈ, ਕੋਈ ਵਾਸ਼ਰੂਮ ਜਾਂਦਾ ਹੈ, ਕੋਈ ਟਾਇਲਟ 'ਚ ਜਾਂਦਾ ਹੈ, ਉਹ ਇੱਕ ਘੰਟਾ ਤੁਸੀਂ ਉਹ ਕੱਢ ਲਓ, ਸੱਤ ਘੰਟੇ ਬਚ ਗਏ। ਸੱਤ ਘੰਟਿਆਂ ਦੇ ਵਿੱਚ ਕੋਈ ਰਿਸ਼ਤੇਦਾਰੀ 'ਚ ਜਾਣਾ ਹੁੰਦਾ ਹੈ, ਕਿਸੇ ਨੇ ਸ਼ਹਿਰਦਾਰੀ 'ਚ ਜਾਣਾ ਹੁੰਦਾ ਹੈ, ਕਿਸੇ ਨੇ ਬਾਜ਼ਾਰੀ ਜਾਣਾ ਹੁੰਦਾ ਹੈ, ਓਏ ਚਾਰ ਘੰਟੇ ਉਹ ਕੱਢ ਲਓ, ਤਿੰਨ ਘੰਟੇ ਬਚ ਗਏ। ਤਿੰਨ ਘੰਟਿਆਂ ਦੇ ਵਿੱਚੋਂ ਦੋ ਘੰਟੇ ਤੁਹਾਨੂੰ ਹੋਰ ਦਿੱਤੇ ਬਾਬਿਓ, ਕੋਈ ਕੰਮ ਰਹਿ ਵੀ ਸਕਦਾ ਹੈ। ਇੱਕ ਘੰਟਾ ਬਚ ਗਿਆ। ਇੱਕ ਘੰਟੇ ਚੋਂ ਮੈਂ ਤੁਹਾਨੂੰ ਅੱਧਾ ਘੰਟਾ ਹੋਰ ਦੇਣਾ ਫੋਨ ਤੇ ਮੱਥਾ ਮਾਰਨ ਲਈ, ਅੱਧਾ ਘੰਟਾ ਬਚ ਗਿਆ। ਉਹਦੇ ਚੋਂ ਵੀ ਪੰਦਰਾਂ ਮਿੰਟ ਤੁਹਾਨੂੰ ਹੋਰ ਦਿੱਤੇ, ਜੇ ਕੋਈ ਤੁਹਾਡਾ ਕੰਮ ਅੜ ਗਿਆ ਹੋਵੇ, ਪੰਦਰਾਂ ਮਿੰਟ ਬਚ ਗਏ। ਪੰਦਰਾਂ ਮਿੰਟ ਚੋਂ ਮੈਂ ਤੁਹਾਨੂੰ ਬਾਬਾ ਜੀ ਦਸ ਮਿੰਟ ਹੋਰ ਦੇਣਾ, ਕੀ ਪਤਾ ਕਿਸੇ ਦਾ ਕੋਈ ਡਾਢਾ ਹੀ ਕੰਮ ਫਸਿਆ ਹੋਵੇ। ਪੰਜ ਮਿੰਟ, ਪੰਜ ਮਿੰਟ ਚੋਂ ਮੈਂ ਤਿੰਨ ਮਿੰਟ ਤੁਹਾਨੂੰ ਹੋਰ ਦੇ ਦਿੱਤੇ ਬਾਬਾ ਜੀ, ਕਿਸੇ ਦੀ ਨਿੰਦਿਆ ਚੁਗਲੀ ਕਰਨ ਲਈ। ਦੋ ਮਿੰਟ ਵੀ ਨਹੀਂ ਤੁਸੀਂ ਰੱਬ ਲਈ ਕੱਢ ਸਕਦੇ ਚੌਵੀ ਘੰਟਿਆਂ ਚੋਂ। ਲਾਹਨਤ ਹੈ ਫਿਰ ਐਸੀ ਐਸੀ ਮੁਰੀਦੀ ਤੇ, ਐਸੀ ਦੁਨੀਆ ਤੇ ਆਏ ਤੇ, ਜੇ ਦੋ ਮਿੰਟ ਤੁਸੀਂ ਰੱਬ ਵਾਸਤੇ ਨਹੀਂ ਕੱਢ ਸਕਦੇ। ਕਾਹਦਾ ਪਿਆਰ ਕਰਦੇ ਹੋ ਰੱਬ ਨੂੰ, ਹੈ? ਅੱਜ ਤੋਂ ਯਾਦ ਰੱਖਿਓ, ਜਦੋਂ ਰੋਟੀ ਬਣਾਉਂਦੀਆਂ ਨਾ ਮੇਰੀਆਂ ਭੈਣਾਂ, ਮੈਂ ਕਸਮ ਖਾਨਾ ਇਸ ਦਰਬਾਰ ਦੀ, ਇਹ ਦਰਬਾਰ ਹੀ ਹੈ, ਅੱਜ ਤੋਂ ਤੁਸੀਂ ਰੰਗਤ ਦੇਖ ਲਿਓ ਤੁਹਾਡੇ ਘਰਾਂ 'ਚ ਖੁਸ਼ੀਆਂ ਕਿਵੇਂ ਆਉਂਦੀਆਂ। ਇੱਕ ਕੰਮ ਕਰਿਓ, ਸਵੇਰੇ ਜਦੋਂ ਮੂੰਹ ਹੱਥ ਧੋ ਕੇ ਫੁਲਕਾ ਬਣਾਉਂਦੀਆਂ ਨਾ, ਪਹਿਲਾ ਫੁਲਕਾ, ਪਹਿਲਾ ਫੁਲਕਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਂ ਦਾ ਕੱਢ ਕੇ ਭਾਵੇਂ ਆਪ ਹੀ ਖਾ ਲਿਆ ਕਰੋ, ਜ਼ਰੂਰ ਪਕਾਇਆ ਕਰੋ, ਨਾਮ ਲੈ ਕੇ, ਵਾਹਿਗੁਰੂ ਇਹ ਤੇਰੇ ਨਾਮ ਦਾ ਹੈ। ਔਰ ਮੈਂ ਮੈਂ ਇਸੇ ਧਰਤੀ ਤੇ ਹੀ ਹਾਂ ਜੇ ਤੁਹਾਡੇ ਆਪ ਮੈਨੂੰ ਲੱਭ ਲੱਭ ਕੇ ਫੋਨ ਆਉਣਗੇ ਵੀ ਸਾਡੇ ਘਰ 'ਚ ਕਿੰਨੀਆਂ ਖੁਸ਼ੀਆਂ ਤੇ ਕਿੰਨੀਆਂ ਬਰਕਤਾਂ ਹੋ ਗਈਆਂ ਬਾਬਾ ਜੀ, ਇਹ ਤੁਹਾਡੇ ਫੋਨ ਆਉਣਗੇ। ਇੱਕ ਤੇ ਦੂਜਾ, ਰਾਤ ਨੂੰ ਸੌਣ ਵੇਲੇ ਦੋ ਮਿੰਟ, ਸੱਚੇ ਪਾਤਸ਼ਾਹ ਤੂੰ ਕਿੱਥੇ ਵੀ ਬੈਠਾ ਸੁਣਦਾ ਹੈ, ਤੇਰਾ ਲੱਖ ਲੱਖ ਸ਼ੁਕਰਾਨਾ, ਤੂੰ ਮੈਨੂੰ ਕਿੱਥੋਂ ਤੇ ਕਿੱਥੋਂ ਤੱਕ ਲੈ ਆਇਆ, ਤੇਰੀ ਬੜੀ ਮਿਹਰਬਾਨੀ।
ਜੇ ਪੈਸਾ ਨਹੀਂ ਦਿੱਤਾ, ਤੂੰ ਮੈਨੂੰ ਸਾਹ ਦਿੱਤੇ ਆ, ਤੇਰਾ ਸ਼ੁਕਰਾਨਾ। ਮੈਨੂੰ ਸਰੀਰ ਤੰਦਰੁਸਤ ਦਿੱਤਾ, ਤੇਰਾ ਸ਼ੁਕਰਾਨਾ। ਤੂੰ ਮੈਨੂੰ ਬੱਚੇ ਦਿੱਤੇ ਆ, ਸ਼ੁਕਰਾਨਾ। ਤੂੰ ਮੈਨੂੰ ਗੱਡੀਆਂ ਕਾਰਾਂ ਦਿੱਤੀਆਂ, ਤੇਰਾ ਸ਼ੁਕਰਾਨਾ। ਤੂੰ ਮੈਨੂੰ ਸਾਹ ਦੇ ਰਿਹਾ, ਆਕਸੀਜਨ ਦੇ ਰਿਹਾ, ਤੇਰਾ ਸ਼ੁਕਰਾਨਾ। ਤੂੰ ਖਾਣ ਨੂੰ ਰੋਟੀ, ਪਹਿਨਣ ਨੂੰ ਕੱਪੜਾ, ਰਹਿਣ ਨੂੰ ਮਕਾਨ ਦੇ ਰਿਹਾ, ਤੇਰਾ ਸ਼ੁਕਰਾਨਾ। ਬਾਬਾ ਜੀ, ਜੇ ਰੱਬ ਤਹਾਂ ਮਾਰ ਮਾਰ ਕੇ ਤੁਹਾਡੇ ਘਰ ਨਾ ਭਰ ਦੇਵੇ ਤੇ ਮੇਰਾ ਨਾਮ ਬਦਲ ਦਿਓ ਬਾਬਾ ਜੀ, ਤੁਸੀਂ ਮੇਰਾ ਨਾਮ ਬਦਲ ਦਿਓ। ਇਹ ਉਹ ਹੈ, ਡਾਢਾ ਹੈ। ਇਹ ਸਿਰਫ ਸ਼ੁਕਰਾਨਾ ਚਾਹੁੰਦਾ ਕਿ ਮੇਰਾ ਸ਼ੁਕਰ ਕਰੇ। ਇੱਕ ਬੱਚਾ, ਬੱਚੇ ਨੂੰ ਅਸੀਂ ਕਹਿੰਦੇ ਨਾ ਕਿ ਰੱਬ ਦਾ ਰੂਪ ਹੈ ਭਾਈ, ਬੱਚਾ ਰੱਬ ਦਾ ਰੂਪ ਹੈ। ਬੱਚੇ ਨੂੰ ਰੱਬ ਦਾ ਰੂਪ ਕਹਿੰਦੇ ਕਿਉਂ ਹੈ? ਉਹ ਤੁਸੀਂ ਇੰਨੇ ਮੇਲੇ ਕਰਾਏ, ਕੋਈ ਕੋਈ ਐਸਾ ਕੰਬਖਤ ਆਇਆ ਹੀ ਨਹੀਂ ਤੁਹਾਨੂੰ ਦੱਸਣ ਲਈ ਵੀ ਰੱਬ ਚੀਜ਼ ਕੀ ਹੈ। ਇੱਥੇ ਗਾ ਕੇ ਚਲੇ ਗਏ ਸਾਰੇ, ਪੈਸੇ ਆਪਣੀ ਜੇਬਾਂ 'ਚ ਪਾ ਕੇ ਚਲੇ ਗਏ। ਕਿਸੇ ਨੇ ਇਹ ਨਹੀਂ ਦੱਸਿਆ ਵੀ ਇਹ ਇਹ ਕੌਣ ਹੁੰਦੇ ਆ ਜਿਨ੍ਹਾਂ ਦੇ ਦਰਬਾਰ ਤੇ ਮੇਲੇ ਲੱਗ ਰਹੇ ਆ। ਸ਼ਰਮ ਆਣੀ ਚਾਹੀਦੀ ਉਹਨਾਂ ਕਲਾਕਾਰਾਂ ਨੂੰ। ਹੈਰਾਨ ਆ ਮੈਨੂੰ ਮੈਨੂੰ ਇਸ ਚੀਜ਼ ਦਾ ਬੜਾ, ਕੀ ਕਹਾਂ ਬਾਬੇ ਮੈਂ। ਉਹ ਭਲੇ ਲੋਕੋ, ਰੱਬ ਸਿਰਫ ਸ਼ੁਕਰਾਨੇ ਦਾ ਭੁੱਖਾ ਹੈ। ਸ਼ੁਕਰ ਕਰੋ ਉਹਦਾ, ਇੱਥੇ ਬੈਠਣ ਜੋਗਾ ਕੀਤਾ ਹੈ। ਜੇ ਦੁੱਖ ਦੀ ਗੱਲ ਆ ਨਾ, ਦੁੱਖ ਉਹਨਾਂ ਨੂੰ ਪੁੱਛੋ ਜਿਨ੍ਹਾਂ ਕੋਲ ਪੁੱਤ ਨਹੀਂ ਹੈਗਾ। ਦੁੱਖ ਉਹਨਾਂ ਨੂੰ ਪੁੱਛੋ ਜਿਨ੍ਹਾਂ ਕੋਲ ਕੋਈ ਧੀ ਨਹੀਂ ਹੈਗੀ। ਦੁੱਖ ਉਹਨਾਂ ਨੂੰ ਪੁੱਛੋ ਜਿਹੜੇ ਕੈਂਸਰ ਦੀ ਬਿਮਾਰੀ ਨਾਲ ਲੜ ਰਹੇ ਆ। ਦੁੱਖ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਸਰੀਰ ਵੱਢ ਕੇ ਪੀਜੀਆਈ ਦੇ ਵਿੱਚ ਸੁੱਟੇ ਹੋਏ, ਅਜੇ ਤੱਕ ਠੀਕ ਨਹੀਂ ਹੋ ਰਹੇ। ਦੁੱਖ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਗੱਡੀਆਂ ਕਾਰਾਂ ਦੇ ਸੁਪਨੇ ਤੱਕ ਕੀ ਦੇਖਿਆ ਵੀ ਨਹੀਂ ਕਿਸੇ ਨੂੰ ਹੋਣਾ, ਉਹਨਾਂ ਨੂੰ ਦੁੱਖ ਪੁੱਛੋ। ਦੁੱਖ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਕਦੇ ਕੋਈ ਚੰਗਾ ਖਾਧਾ ਨਹੀਂ, ਚੰਗਾ ਪਹਿਨਿਆ ਨਹੀਂ। ਔਰ ਜਿਹਨਾਂ ਨੂੰ ਸਾਰਾ ਕੁਝ ਮਾਲਕ ਨੇ ਦਿੱਤਾ ਹੋਵੇ, ਉਹ ਕਾਹਦਾ ਦੁੱਖ ਹੈ ਬਾਬਾ ਜੀ ਉਸ ਨੂੰ? ਜਿਹਦੇ ਕੋਲ ਧੀ ਪੁੱਤ, ਇੱਕ ਵਾਰੀ ਹੱਥ ਖੜੇ ਕਰੋ ਜਿਹਨੂੰ ਧੀ ਜਾਂ ਪੁੱਤ ਰੱਬ ਨੇ ਦਿੱਤਾ ਹੈ। ਜਿਹਦੇ ਕੋਲ ਗੱਡੀ, ਮੋਟਰਸਾਈਕਲ ਕੁਝ ਵੀ ਹੈ, ਹੱਥ ਖੜੇ ਕਰੋ। ਜਿਹਦੇ ਕੋਲ ਰਹਿਣ ਨੂੰ ਮਕਾਨ, ਹੱਥ ਖੜੇ ਕਰੋ। ਫਿਰ ਤੁਹਾਡੇ ਤੋਂ ਅਮੀਰ ਕੋਈ ਨਹੀਂ ਹੋ ਸਕਦਾ ਬਾਬਾ ਜੀ। ਅਮੀਰੀ ਪੈਸੇ ਨਾਲ ਨਹੀਂ ਹੁੰਦੀ। ਅਮੀਰ ਉਹ ਹੁੰਦਾ ਜਿਹਦੇ ਤੇ ਰੱਬ ਮਿਹਰਬਾਨ ਹੋਵੇ, ਜਿਹਦੇ ਤੇ ਰੱਬ ਮਿਹਰਬਾਨ ਹੋਵੇ। ਅੱਜ ਦੁਨੀਆ ਦਾ ਸਭ ਤੋਂ ਅਮੀਰ ਲੋਕੀ ਅੰਬਾਨੀ ਅਡਾਨੀ ਨੂੰ ਕਹਿੰਦੇ ਆ। ਅੰਬਾਨੀ ਦੇ ਮੁੰਡੇ ਨੂੰ ਬਿਮਾਰੀ ਪਤਾ ਕਿਹੜੀ ਹੈ ਜਿਹਦਾ ਇਲਾਜ ਨਹੀਂ ਹੋ ਸਕਦਾ? ਜੇ ਐਡਾ ਉਹ ਅਮੀਰ ਆ, ਆਪਣੇ ਬੱਚੇ ਦਾ ਇਲਾਜ ਕਰਾ ਕੇ ਦਿਖਾਵੇ। ਬਾਬਾ ਜੀ, ਪੈਸਾ ਹੀ ਨਹੀਂ ਸਭ ਕੁਝ ਹੈਗਾ, ਪੈਸਾ ਹੀ ਨਹੀਂ ਸਭ ਕੁਝ ਹੈਗਾ। ਉਹਦੇ ਬੱਚੇ ਨੂੰ ਬਿਮਾਰੀ ਪਤਾ ਕੀ ਹੈ? ਜੇ ਉਹ ਜਿੰਮ ਤੱਕ ਵੀ ਲਾਉਣ ਜਾਂਦਾ, ਉਹਨੂੰ ਸਾਹ ਚੜਦਾ ਤੇ ਮਰਨ ਤੱਕ ਦੀ ਕਗਾਰ ਤੇ ਚਲਾ ਜਾਂਦਾ ਹੈ, ਤਾਂ ਉਹ ਮੋਟਾ ਹੈ। ਫਿਰ ਉਹਦਾ ਪੈਸਾ ਕਿੱਥੇ ਕੰਮ ਆ ਰਿਹਾ ਹੈ? ਤੁਸੀਂ ਸ਼ੁਕਰ ਮਨਾਓ, ਤੁਹਾਨੂੰ ਬਿਮਾਰੀ ਨਹੀਂ ਹੈ ਕੋਈ। ਰੱਬ ਦਾ ਸ਼ੁਕਰ ਕਰਿਆ ਕਰੋ। ਕਲਯੁਗ ਚੱਲ ਰਿਹਾ, ਉਹਨੂੰ ਬੜਾ ਗੁੱਸਾ ਆਉਂਦਾ ਹੈ ਜਦੋਂ ਤੁਸੀਂ ਕਿਤੇ ਹੋਰ ਨਿਯਮ ਵੱਲ ਤੁਰ ਪਏ ਹੋ। ਪਲੀਜ਼ ਰੱਬ ਦੀ ਇਬਾਦਤ ਕਰਿਆ ਕਰੋ, ਉਹਦਾ ਸ਼ੁਕਰਾਨਾ ਕਰਿਆ ਕਰੋ। ਉਹਨੂੰ ਕਹਿ, ਮਾਲਕਾ ਤੂੰ ਬੜਾ ਕੁਝ ਦੇਤਾ, ਤੇਰੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ। ਇੱਕ ਮੁਸਲਮਾਨ ਭਰਾ ਜਾ ਰਿਹਾ ਹੈ, ਕਿ ਕਿਹਦੇ ਨਾਲ? ਅੱਲਾਹ ਪਾਕ ਨਾਲ ਗੱਲ ਕਰਨ। ਕਿਸੇ ਨਹਿਰ ਦੇ ਕੰਢੇ ਤੇ ਦੋਵੇਂ ਗੱਲ ਕਰਦੇ ਆ ਖੜ ਕੇ। ਇੱਕ ਸਰਦਾਰ ਭਰਾ ਬੈਠਾ ਹੈ। ਕਹਿੰਦੇ, ਮੀਆਂ ਜੀ, ਕਿੱਥੇ ਚੱਲੇ ਹੋ? ਕਹਿੰਦੇ, ਜੀ ਮੈਂ ਅੱਲਾਹ ਪਾਕ ਨਾਲ ਗੱਲ ਕਰਨ ਚੱਲਿਆ, ਅੱਜ ਮੇਰੀ ਉਹਦੇ ਨਾਲ ਤਰੀਕ ਹੈ ਮਿਲਣ ਦੀ। ਅੱਛਾ, ਕਹਿੰਦੇ ਜਾਂਦੇ ਜਾਂਦੇ ਕਹਿ ਦਿਓ, ਸੂਝਵਾਨ ਸਰਦਾਰ ਸੀ, ਉਹਨੂੰ ਪਤਾ ਹੈ ਕਿ ਅੱਲਾਹ ਪਾਕ ਔਰ ਵਾਹਿਗੁਰੂ ਕੋਈ ਅਲੱਗ ਨਹੀਂ ਹੈਗੇ। ਅਸੀਂ ਅਸੀਂ ਵਾਹਿਗੁਰੂ ਕਹਿੰਦੇ ਹਾਂ, ਉਹ ਅੱਲਾਹ ਕਹਿੰਦੇ, ਇੱਕੋ ਹੀ ਚੀਜ਼ ਹੈ। ਉਹ ਸਰਦਾਰ ਭਰਾ ਕਹਿੰਦਾ, ਜਾ ਕੇ ਉਹਨੂੰ ਅੱਲਾਹ ਪਾਕ ਨੂੰ ਮੇਰਾ ਸੁਨੇਹਾ ਦੇ ਦਿਓ ਵੀ ਮੈਨੂੰ ਹੁਣ ਕੁਝ ਨਹੀਂ ਚਾਹੀਦਾ, ਬੜਾ ਕੁਝ ਦੇਤਾ। ਕਹਿੰਦਾ, ਜੀ ਕਹਿ ਦਿਆਂਗੇ। ਇੱਕ ਅੱਗੇ ਮਿਲਿਆ ਮੇਰੇ ਵਰਗਾ ਨੰਗ ਬੰਦਾ, ਕਹਿੰਦਾ ਕਿੱਥੇ ਚੱਲਿਆ? ਕਹਿੰਦੇ ਅੱਲਾਹ ਪਾਕ ਨਾਲ ਗੱਲ ਕਰਨ। ਕਹਿੰਦੇ ਉਹਨੂੰ ਜਾ ਕੇ ਕਹੀਂ, ਆ ਦੋ ਰੋਟੀਆਂ ਤੋਂ ਬਿਨਾ, ਆ ਕੱਪੜੇ ਤੋਂ ਬਿਨਾ ਮੈਨੂੰ ਦਿੱਤਾ ਕੀ ਹੈ ਉਸਨੇ? ਕੋਈ ਨਹੀਂ, ਤੇਰਾ ਵੀ ਸੁਨੇਹਾ ਦੇ ਦਿਆਂਗੇ। ਇੱਕ ਹੋਰ ਗਿਆ ਅੱਗੇ, ਬਿਮਾਰੀ ਨਾਲ ਜੂਝ ਰਿਹਾ, ਗਾਲ ਕੱਢ ਕੇ ਰੱਬ ਨੂੰ ਬੋਲਿਆ। ਕਹਿੰਦੇ ਉਹਨੂੰ ਫਲਾਣੇ ਨੂੰ ਕਹਿ ਦੀਂ, ਅਸੀਂ ਉਹਦਾ ਡਰ ਨਹੀਂ ਮੰਨਦੇ, ਬਿਮਾਰੀ ਨਾਲ ਜੂਝ ਰਿਹਾ। ਉਹ ਮਿਲ ਕੇ ਜਦੋਂ ਵਾਪਸ ਆਇਆ, ਤਿੰਨਾਂ ਦਾ ਜਵਾਬ ਲੈ ਕੇ ਆਇਆ। ਹੁਣ ਸੁਣਿਓ ਜਵਾਬ ਕੀ ਮਿਲਿਆ, ਅੱਲਾਹ ਪਾਕ ਨੇ ਉਸ ਵਾਹਿਗੁਰੂ ਨੂੰ ਜਵਾਬ ਕੀ ਦੇ ਕੇ ਭੇਜਿਆ। ਪਹਿਲੇ ਜਿਹੜਾ ਬਿਮਾਰ ਸੀ, ਉਹਨੂੰ ਕਹਿੰਦਾ, ਅਜੇ ਤੇ ਤੇਰੀ ਸ਼ੁਰੂਆਤ ਹੈ, ਜਿੰਨੀਆਂ ਤੈਂ ਮੈਨੂੰ ਗਾਲਾਂ ਦਿੱਤੀਆਂ, ਜਿੰਨਾ ਤੂੰ ਮੈਨੂੰ ਮੰਦਾ ਬੋਲਿਆ, ਕਦੇ ਮੇਰਾ ਸ਼ੁਕਰਾਨਾ ਨਹੀਂ ਕੀਤਾ, ਇਸ ਤੋਂ ਵੀ ਭਿਆਨਕ ਮੌਤ ਮਾਰੂਗਾ ਤੈਨੂੰ ਅਜੇ ਉਹ। ਦੂਜੇ ਨੂੰ ਕਹਿੰਦੇ, ਭਾਈ ਉਹਨੇ ਕਿਹਾ ਕਿ ਜਿੰਨਾ ਕੁ ਤੂੰ ਉਹਦਾ ਸਿਮਰਨ।